ਸਾਬੀ, ਬੂਹਾ ਖੋਲਿਓ। ਸਾਬੀ, ਬੂਹਾ ਖੋਲਿਓ।
ਸੁੱਖ! ਹਾਏ, ਫਿਰ ਇਹਦੇ ਨਾਲ ਉਹੀ ਕੰਮ ਕਰਨ ਲੱਗੇ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ ਆ?
ਹਾਂਜੀ, ਤੁਹਾਨੂੰ ਕੀ ਹੋਇਆ? ਤੁਸੀਂ ਕਾਹਤੋਂ ਡਰ ਗਏ ਜੀ?
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਆ ਜਾ, ਆ ਜਾ, ਕੁਛ ਨਹੀਂ।
ਆਜੋ, ਬਹਿ ਜਾਓ ਚਾਚੀ।
ਅੱਛਾ ਅੱਛਾ, ਹੋਰ ਕਿੱਦਾਂ, ਠੀਕ ਠਾਕ ਆ?
ਹਾਂਜੀ, ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬਸ ਵਧੀਆ ਵਧੀਆ। ਹਾਂ ਹਾਂ।
ਠੀਕ ਹੈ। ਪਾਣੀ ਲਿਆਵਾਂ ਚਾਚੀ ਜੀ?
ਨਹੀਂ ਨਹੀਂ, ਮੈਂ ਪਾਣੀ ਪੀ ਕੇ ਆਈ ਆ, ਵਾਹਵਾ ਚਿਰ ਹੋ ਗਿਆ ਬਾਹਰ ਬੈਠੀ ਹਾਂ ਤੇ ਤੇਰੀ ਮੰਮੀ ਕੋਲ।
ਅੱਛਾ, ਮੈਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਤੁਸੀਂ ਬਾਹਰ ਆਏ ਜੇ।
ਅੱਛਾ ਅੱਛਾ, ਨਹੀਂ, ਮੈਂ ਵਾਹਵਾ ਚਿਰ ਹੋ ਗਿਆ ਬੈਠੀ ਨੂੰ। ਚੱਲ ਕੋਈ ਨੀ, ਉਹਨਾਂ ਨੂੰ ਓਦਾਂ ਕੋਈ ਡੇ ਹੋਣੇ ਆਂਦੇ ਵੀ ਆਂਦੇ ਹੀ ਅੰਦਰ ਡਈ ਆ, ਕੱਪੜੇ ਬਦਲ ਡਈ ਆ, ਨਹਾਉਣ ਡਈ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂ ਹਾਂ, ਹਾਂਜੀ ਹਾਂਜੀ। ਹੋਰ ਪਤਾ ਠੀਕ ਠਾਕ ਆ?
ਹਾਂਜੀ ਚਾਚੀ ਜੀ, ਵਧੀਆ, ਤੁਸੀਂ ਸੁਣਾਓ, ਚਾਚਾ ਜੀ ਠੀਕ ਠਾਕ ਆ?
ਹਾਂ ਹਾਂ, ਠੀਕ ਠਾਕ ਆ। ਹੋਰ ਤੂੰ ਦੱਸ, ਤੇਰੀ ਮੰਮੀ ਦਾ ਆਇਆ ਫੋਨ ਫਾਨ?
ਹਾਂਜੀ, ਮੰਮੀ ਦਾ ਹੀ ਫੋਨ ਆਇਆ ਸੀ, ਉਹਨਾਂ ਨਾਲ ਹੀ ਮੈਂ ਗੱਲ ਕਰਨ ਡਈ।
ਤੇ ਉਹ ਕੁੰਡਾ ਮਾਰ ਕੇ ਕਿਉਂ ਕਰਨ ਦੇ ਆ?
ਮੈਂ ਨਹੀਂ ਕੁੰਡਾ ਮਾਰਿਆ, ਇਹ ਇਹਨਾਂ ਨੇ ਕੁੰਡਾ ਮਾਰਿਆ ਸੀ। ਕਹਿੰਦੇ ਚੱਲ ਤੂੰ ਆਪਣੀ ਮੰਮੀ ਨਾਲ ਨਾ ਬਹਿ ਕੇ ਅਰਮਾਨ ਨਾਲ ਗੱਲ ਕਰ ਤੇ ਤੈਨੂੰ ਕੋਈ ਡਿਸਟਰਬ ਨਾ ਕਰੇ।
ਅੱਛਾ
ਤੇ ਮੈਂ ਕਿਹਾ ਠੀਕ ਆ, ਉਹ ਬਾਹਰੋਂ ਕੁੰਡਾ ਲਾ ਗਏ ਤੇ ਫਿਰ ਮੈਂ ਅੰਦਰ ਫੋਨ ਤੇ ਗੱਲ ਕਰਨ ਡੈ ਪਈ।
ਅੱਛਾ,
ਉਹ ਕਿੱਥੇ ਗਏ ਚਾਚੀ ਜੀ?
ਠੀਕ ਹੈ ਠੀਕ। ਉਹ ਮੱਝ ਖੁੱਲ ਗਈ ਤੁਹਾਡੀ ਤੇ ਉਹ ਬਾਹਰ ਗਏ ਆ ਦੋਨੋਂ ਜਾਣੇ ਮਾਂ ਪੁੱਤ।
ਅੱਛਾ, ਉਹ ਕਹਿੰਦੇ ਸੀ ਮੈਂ ਚਾਹ ਬਣਾਉਣਾ ਵਾਂ ਤੇ ਫਿਰ ਬਾਹਰ ਚਲ ਗਏ ਹੋਣੇ ਆ।
ਹਾਂਜੀ ਹਾਂਜੀ।
ਠੀਕ ਹੈ, ਹੋਰ ਸੁਣਾਓ ਤੁਸੀਂ ਚਾਚੀ ਜੀ?
ਬਸ ਬਸ ਵਧੀਆ।
ਤੁਸੀਂ ਤੇ ਕਿਤੇ ਆਉਂਦੇ ਹੀ ਨਹੀਂ ਤੇ ਅੱਜ ਮਹੀਨੇ ਬਾਅਦ ਤੁਹਾਨੂੰ ਮਸਾਂ ਕਿਤੇ ਚੇਤਾ ਆਇਆ।
ਏਦਾਂ ਹੀ ਆਉਣਾ, ਬਹੁਤ ਟਾਈਮ ਨਹੀਂ ਲੱਗਾ। ਤੇ ਨਾਲ ਤੂੰ ਆਈ ਕਿਸੇ ਦਿਨ ਘਰ, ਨਾਲ ਤੇਰੀ ਨਿੱਕੀ ਨਨਾਣ ਤੈਨੂੰ ਯਾਦ ਕਰਦੀ ਸੀ।
ਨਿੱਕੀ ਨਨਾਣ?
ਹਾਂ ਪੁੱਤ, ਮੇਰੇ ਦੋ ਬੱਚੇ ਵੀ ਆ।
ਅੱਛਾ, ਮੈਨੂੰ ਨਹੀਂ ਪਤਾ ਫਿਰ, ਉਹ ਤੇ ਕਦੇ ਆਈ ਨਹੀਂ ਚਾਚੀ ਜੀ ਸਾਡੇ ਘਰ।
ਉਹ ਫਿਰ ਸਕੂਲੇ ਜਾਂਦੇ ਨਾ ਤੇ ਤਾਂ ਕਰਕੇ ਨਹੀਂ ਆਏ।
ਠੀਕ ਹੈ, ਮੰਮੀ ਨੇ ਵੀ ਨਹੀਂ ਕਦੇ ਜ਼ਿਕਰ ਕੀਤਾ ਉਹਨਾਂ ਵੱਲੋਂ।
ਕੋਈ ਨੀ, ਉਹ ਫਿਰ ਮੰਮੀ ਨੂੰ ਓਦਾਂ ਨੀ ਦਿਮਾਗ 'ਚ ਨਹੀਂ ਰਿਹਾ ਹੋਣਾ ਕਹਿਣ ਦਾ, ਦੱਸਣ ਦਾ।
ਠੀਕ ਹੈ।
ਹਾਂਜੀ, ਤੇ ਕੋਈ ਨੀ, ਤੂੰ ਆਈ।
ਹਾਂਜੀ, ਕੋਈ ਨਹੀਂ ਚਾਚੀ ਜੀ, ਮੈਂ ਆਵਾਂਗੀ।
ਹਾਂ।
ਖੁੱਲ ਗਈ ਜੇ, ਚੱਲ।
ਸਾਬੀ ਪੁੱਤ, ਇਹਨੂੰ ਚੱਜ ਨਾਲ ਬੰਨ ਲਿਆ ਕਰ ਘੁੱਟ ਕੇ ਕਿਤੇ।
ਉਹ ਮੰਮੀ ਘੁੱਟ ਕੇ ਬੰਨੀ ਆ।
ਅੱਗੇ ਤੇ ਕਦੀ ਖੁੱਲੀ ਨਹੀਂ, ਅੱਜ ਹੀ ਖੁੱਲੀ ਐ।
ਮੈਂ ਤੇ ਬੜੀ ਘੁੱਟ ਕੇ ਬੰਨੀ ਸੀ। ਆ ਜਾ, ਆ ਜਾ।
ਇੱਕ ਤੇ ਚਾਚੀ ਵੀ ਕੱਲੀ ਘਰ ਉੱਥੇ।
ਚਾਚੀ ਕੱਲੀ ਘਰ?
ਹੋਰ ਕੱਲੀ ਆ ਕਿ ਘਰ ਹੋਰ ਕੌਣ ਆ?
ਚਲੋ ਆਓ, ਛੇਤੀ ਛੇਤੀ ਆਓ ਫਿਰ। ਮੰਮੀ, ਚਾਚੀ ਤੇ ਉੱਥੇ ਨਹੀਂ ਆ। ਹਾਂ, ਜਾਓ।
ਚੱਲ ਤੂੰ ਮੱਝ ਬੰਨ, ਮੈਂ ਵੇਖ।
ਮੈਂ ਬੰਦਾ ਵਾਂ, ਬੰਦਾ ਬੰਦਾ। ਅੰਦਰ ਗਈ ਉਹ ਸੁੱਖ ਲਾਗੇ।
ਅਹੇ ਪਲਵਿੰਦਰ ਕੁੜੇ, ਤੇਰਾ ਵੀ ਕੁਛ ਨਹੀਂ ਹਾਲ, ਤੂੰ ਵੀ ਦੋਹਰੇ ਸ਼ੱਕ ਕਰਾ ਲੈਣ ਲੱਗੀ ਸੀ। ਇਹ ਆ ਐਡੀ ਛੇਤੀ ਉਹਨੇ ਕਿਹੜੀ ਗੱਲ ਕਰਤੀ ਹੋਣੀ ਆ? ਮੈਂ ਤੇ ਉਹਨੂੰ ਸਾਰਾ ਸਮਝਾ ਕੇ ਗਈ ਸੀ, ਤੂੰ ਬੇਫਿਕਰੀ ਹੋ ਕੇ ਰਹਿ।
ਠੀਕ ਹੈ ਚਾਚੀ ਜੀ, ਕੋਈ ਗੱਲ ਨਹੀਂ, ਪੱਕਾ।
ਹਾਂ ਚਲੋ। ਹਾਂ ਹਾਂ, ਚਲੋ ਵਧੀਆ ਵਾ ਫਿਰ ਤੇ।
ਸੁਖਵਿੰਦਰ, ਕੀ ਮੇਰੀ ਨੂੰਹ ਨਾਲ ਜ਼ਿਕਰ ਕਰਨ ਡਈ ਆ?
ਕੋਈ ਨੀ ਦੀਦੀ, ਮੈਂ ਤੇ ਬਸ ਆਪਣੇ ਬੱਚਿਆਂ ਬਾਰੇ ਦੱਸਣ ਡਈ ਹਾਂ। ਹਾਂ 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 ਹਾਂ।
ਅੱਛਾ, ਤਦ ਵੀ ਠੀਕ ਆ, ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਦੀਆਂ ਗੱਲਾਂ ਕਰਨ ਡਏ ਜੇ।
ਨਹੀਂ ਨਹੀਂ, ਮੈਂ ਆਪਣੇ ਬੱਚਿਆਂ ਬਾਰੇ ਦੱਸਣ ਡਈ ਕਿ ਪੁੱਛਣ ਡਈ ਸੀ ਤੇ ਮੈਂ ਦੱਸਿਆ, ਮੈਂ ਕਿਹਾ ਮੇਰੀ ਨਨਾਣ ਤੇਰੀ ਇੱਕ ਹੈਗੀ ਤੇ ਮੈਂ ਕਿਹਾ ਆਈ ਮਿਲਣ।
ਅੱਛਾ ਅੱਛਾ, ਉਹ ਇੰਨਾ ਟਾਈਮ ਹੀ ਨਹੀਂ ਮਿਲਿਆ ਇਹਨੂੰ ਗੱਲਾਂ ਦੱਸਣ ਦਾ।
ਤੇ ਹਾਂ, ਤੇ ਕਹਿੰਦੀ ਕਿੰਨੇ? ਮੈਂ ਕਿਹਾ ਮੇਰੇ ਬੱਚੇ ਦੋ ਵਾ, ਬੇਟਾ ਬੇਟੀ, ਤੇ ਕਹਿੰਦੇ ਠੀਕ ਹੈ।
ਹਾਂ ਪੁੱਤ, ਚਾਹ ਲਿਆ, ਚਾਚੀ ਨੂੰ ਚਾਹ ਪਿਆਈ ਕਿ ਨਹੀਂ?
ਠੀਕ ਹੈ।
ਹਾਂ, ਅਸੀਂ ਤੇ ਮੈਂ ਹੀ ਖੁੱਲ ਕੇ ਤੇ ਉੱਧਰ ਚਲ ਗਈਆਂ ਤੇ ਲੱਗੇ ਤੇ 2 ਮਿੰਟ ਹੀ, ਪਰ ਮੈਂ ਕਿਹਾ ਪਿਆਲਦੀ ਹੋਣੀ ਚਾਹ।
ਨਹੀਂ, ਹਜੇ ਤੇ ਮੇਰੇ ਲਾਗੇ ਚਾਚੀ ਬੈਠੀ ਸੀ। ਨਹੀਂ ਨਹੀਂ, ਬਹਿ ਜਾਓ ਮੰਮੀ ਜੀ, ਮੈਂ ਲੈ ਕੇ ਆਉਣੀ ਚਾਹ, ਬਹਿ ਜਾਓ ਤੁਸੀਂ।
ਜਾ ਮੇਰੀ ਧੀ ਬਣਾ ਕੇ ਬਣਾਈ, ਸਾਬੀ ਨੇ ਪਾ ਲਿਆ।
ਠੀਕ ਆ, ਲਿਆਂਦੀ।
ਬਹੁਤ ਬਹੁਤ ਵਧੀਆ ਦੀਦੀ, ਬਹੁਤ ਵਧੀਆ।
ਕਿੱਦਾਂ ਦਾ ਲੱਗਾ ਮੇਰੀ ਨੂੰਹ ਦਾ ਸੁਭਾਅ? ਵਧੀਆ ਵਾ?
ਹਾਂ ਹਾਂ, ਬਹੁਤ ਸੋਹਣੀ ਲੱਗੀ ਆ, ਹਾਂ ਵਧੀਆ ਵਾ।
ਸਹੀ ਲੱਗੀ ਹੈ ਨਾ?
ਅੱਗੇ ਵੀ ਤੁਸੀਂ ਬਹੁਤ ਚੰਗੇ ਜੇ ਕਿ ਦੋਵੇਂ ਨੂੰਹ ਸੱਸ ਐਵੇਂ ਮਾਵਾਂ ਧੀਆਂ ਵਾਂਗੂ ਰਹਿੰਦੇ ਜੇ।
ਸੁਖਵਿੰਦਰ, ਮਾਵਾਂ ਧੀਆਂ ਤੇ ਹੈਗੀਆਂ ਵਾ, ਜੇ ਲੋਕੀ ਰਹਿਣ ਦੇਣਗੇ ਤੇ ਤਾਂ ਵਾ।
ਤੇ ਦੀਦੀ ਰਹਿਣ ਕਿਉਂ ਨਾ ਦੇਣਗੇ ਲੋਕੀ, ਤੇ ਮੇਰੇ ਵੱਲ ਵੇਖ ਕੇ ਤੁਸੀਂ ਕਿਉਂ ਗੱਲਾਂ ਕਰੀ ਜਾਂਦੇ ਜੇ?
ਹਾਏ ਬਾਊ, ਇਹ ਗੱਲ ਨਹੀਂ ਆ, ਅਸੀਂ ਤੇ ਦੋਵੇਂ ਭੈਣਾਂ ਭੈਣਾਂ ਵਾ, ਤੈਨੂੰ ਪਤਾ ਦੁੱਖ ਸੁੱਖ ਕਰ ਲੈਨੇ ਅਸੀਂ। ਸੁਖਵਿੰਦਰ, ਤਰੇ ਤੇ ਤੂੰ ਪਿੰਡ ਬਾਰ-ਬਾਰ ਪੁੱਛਦੀ ਸੀ, ਤਰੇ ਤੇ ਮੈਂ ਪਿੰਡ ਨਹੀਂ ਸੀ ਦੱਸਦੀ।
ਤੇ ਮੈਂ ਵਿਚੋਲਾ ਕੌਣ ਆ?
ਨਹੀਂ ਛੱਡ, ਮੁੜ ਕੇ ਕਰਾਂਗੇ ਗੱਲ ਬਾਅਦ ਚ, ਚੁੱਪ ਕਰ ਜਾ।
ਓਕੇ ਓਕੇ ਦੀਦੀ, ਠੀਕ ਹੈ।
ਕੀ ਹੋਇਆ ਜੇ? ਬੜੀਆਂ ਦਰਾਣੀ ਜਠਾਣੀ ਹੌਲੀ ਹੌਲੀ ਗੱਲਾਂ ਕਰਨ ਡਈਆਂ ਜੇ।
ਕੁਛ ਨੀ ਕੁਛ ਨੀ, ਓਦਾਂ ਹੀ ਆਪਣੇ ਭੈਣਾਂ ਨਨਾਣ ਦਰਾਣੀ ਜਠਾਣੀ ਦੁੱਖ ਸੁੱਖ ਫੋਲਣ ਡਈਆਂ।
ਏਦਾਂ ਹੀ ਦੋਵੇਂ ਕਰਦੀਆਂ ਹੁੰਦੀਆਂ, ਆਪਾਂ ਬੈਠੀਆਂ ਗੱਲਾਂ ਬਾਤਾਂ ਘੰਟਾ ਘੰਟਾ ਦੋ ਦੋ ਘੰਟੇ ਸਾਡੇ ਲੰਘ ਜਾਂਦੇ ਗੱਲਾਂ ਕਰਦੀਆਂ ਤੇ।
ਹਾਂ ਗੱਲਾਂ। ਹੋਰ ਹੋਰ ਕੀ ਗੱਲ ਕਰਨਾ।
ਠੀਕ ਆ।
ਹਾਂ, ਹੁਣ ਹੀ ਨੀ ਇਹਦਾ ਟਾਈਮ ਲੱਗਦਾ, ਹੁਣ ਵਿਆਹ ਹੋ ਗਿਆ ਤੇਰਾ ਤੇ ਹੁਣ ਤਦ ਨਹੀਂ ਆਉਂਦੀ, ਨਹੀਂ ਤੇ ਝੱਟ ਆ ਜਾਂਦੀ ਹੁੰਦੀ ਸੀ, ਕਿੰਨਾ ਕਿੰਨਾ ਚਿਰ ਬੈਠੇ ਰਹਿਣਾ।
ਤੇ ਮੰਮੀ ਮੈਂ ਕਿਹੜਾ
ਮੈਂ ਤਾਂ ਨੀ ਆਉਂਦੀ ਹੈਗੀ, ਮੈਂ ਕਿਹਾ ਚੱਲ ਨਵੀਂ ਸਵੀਂ ਵਹੁਟੀ ਆਈ ਆ ਤੇ ਫਿਰ ਬੰਦਾ ਤੈਨੂੰ ਪਤਾ ਬੁਰਾ ਲੱਗਦਾ, ਸੌ ਤੁਸੀਂ ਦੋਵਾਂ ਜੀਆਂ ਨੇ ਬਹਿਣਾ ਖਲੋਣਾ ਹੁੰਦਾ ਵਾ। ਹਾਂ ਨਹੀਂ ਫਿਰ ਵੀ ਉਹ ਤੇ ਗੱਲ ਸਹੀ ਤੇ ਫਿਰ ਮੇਰਾ ਵੀ ਨਾਲ ਟਾਈਮ ਨਹੀਂ ਲੱਗਦਾ ਤੇ ਨਾਲੇ ਮੇਰੇ ਕੋਲ ਹੈ ਕਰਕੇ ਨਹੀਂ ਆਉਂਦੀ ਹੈਗੀ।
ਲੈ ਫੇਰ ਕੀ ਚਾਚੀ ਜੀ, ਆਇਆ ਕਰੋ, ਨਾਲੇ ਮੇਰਾ ਵੀ ਜੀ ਲੱਗਾ ਰਹੂਗਾ।
ਨਾਲੇ ਪਤਾ ਕਿ ਹੁਣ ਸੁੱਖ ਦਿਨ ਪੁੱਤ ਨਿੱਕੇ ਹੋ ਗਏ ਆ ਨਾ, ਸਾਰੀ ਦਿਹਾੜੀ ਘਰ ਕੰਮ ਮਿਟਦੇ ਹੀ ਲੱਗ ਜਾਂਦਾ ਵਾ।
ਆਹੋ।
ਹਾਂਜੀ, ਨਾਲੇ ਉਹੀ ਜਨਾਨੀ ਦਾ ਕੰਮ ਮੁੱਕਣ ਤੇ ਬਾਹਰ ਨਿਕਲੇ।
ਉਹ ਤੇ ਬੰਦਿਆਂ ਨੇ ਵੀ ਬਾਹਰ ਅੰਦਰ ਜਾਣਾ ਹੁੰਦਾ, ਫਿਰ ਉਹਦੇ ਨੂੰ ਚਾਹ ਪਾਣੀ ਵੀ ਦੇਣਾ ਹੁੰਦਾ ਵਾ ਤੇ ਤੈਨੂੰ ਪਤਾ ਹੀ ਕਿੰਨੇ ਕੰਮ ਹੁੰਦੇ, ਤਾਂ ਕਰਕੇ ਨਹੀਂ ਆਇਆ ਗਿਆ ਹੈਗਾ।
ਆਹੋ, ਤੇ ਅੱਗੇ ਬੱਚੇ ਇਹਨਾਂ ਦੇ ਹੋਸਟਲ 'ਚ ਹੀ ਤੇ ਹੁਣ ਆ ਗਏ ਘਰ, ਤੇ
ਹਾਂ ਹਮ ਹਾਂ।
ਠੀਕ ਹੈ ਮੰਮੀ।
ਤਦ ਕਰਕੇ।
ਤੁਸੀਂ ਉਦੋਂ ਤੁਹਾਨੂੰ ਦੱਸਿਆ ਹੀ ਨਹੀਂ ਵੀ ਚਾਚੀ ਦੇ ਨਿਆਣੇ ਵੀ ਆ।
ਉਹ ਤੇ ਤੈਨੂੰ ਪਤਾ ਵਾ ਮੇਰਾ ਸਾਰੀ ਦਿਹਾੜੀ ਏਦਾਂ ਵਿਆਹ ਤੋਂ ਬਾਅਦ ਕਿੱਥੇ ਟਾਈਮ ਲੱਗਾ, ਬਹਿਣ ਦਾ ਟਾਈਮ ਲੱਗਾ ਕਿਤੇ?
ਸਹੀ ਗੱਲ ਆ ਤੁਹਾਡੀ ਵੀ ਮੰਮੀ ਜੀ।
ਅਜੇ ਤੂੰ ਕਹਿਣ ਡਈ ਹੈ ਮਨਜੀਤ ਕੋ ਜਾਣ ਵੱਲੋਂ, ਅਜੇ ਉਹਦਾ ਕੁਝ ਬਣਾਉਣਾ ਨਹੀਂ, ਬਣਾਇਆ ਨਹੀਂ, ਕੁਝ ਖੜਿਆ ਨਹੀਂ ਹੈ, ਤਦ ਕਰਕੇ ਤੂੰ ਆਖਣ ਡਈ ਵੀ ਇੱਥੇ ਹੀ ਸੱਦ ਲਾ ਮੰਮੀ, ਉਹ ਵੀ ਨਹੀਂ ਟਾਈਮ ਲੱਗਾ, ਫੋਨ ਕਰਨ ਦਾ ਤੱਕ ਨਹੀਂ ਮੈਨੂੰ ਟਾਈਮ ਲੱਗਾ ਮਨਜੀਤ ਨੂੰ।
ਠੀਕ ਆ, ਕੋਈ ਨਹੀਂ ਚਾਚੀ ਜੀ, ਹੁਣ ਤੁਸੀਂ ਆਉਂਦੇ ਰਿਹਾ ਕਰਿਓ।
ਕੋਈ ਨੀ ਮੈਂ ਆਇਆ ਕਰਾਂਗੀ। ਹਾਂ ਤੇ ਤੁਸੀਂ ਵੀ ਆਇਓ ਚੰਗਾ, ਦੋਵੇਂ ਜਣੇ ਆਇਓ।
ਹਾਂਜੀ, ਕੋਈ ਨਹੀਂ।
ਕੋਈ ਨੀ ਮੈਂ ਕਿਸੇ ਦਿਨ ਦੀਦੀ ਇਹਨਾਂ ਨੂੰ ਸੱਦਣਾ ਘਰ।
ਕੋਈ ਨੀ ਸੱਦ ਲਈ ਪੁੱਤ, ਮੈਂ ਕਿਹੜਾ ਮਨਾ ਕੀਤਾ ਬਾਊ।
ਆਹੋ ਕੋਈ ਨੀ ਸੱਦਾਂਗੇ ਕਿਸੇ ਦਿਨ।
ਸੁੱਖ ਪੁੱਤ, ਕੱਪ ਲੈ ਜਾ ਪੁੱਤ।
ਲੈਣ ਆਉਣ ਹੀ ਲੱਗੀ ਸੀ।
ਆ ਲੈ ਪੁੱਤ ਸਗਨ।
ਕੋਈ ਨਹੀਂ ਚਾਚੀ ਜੀ, ਰਹਿਣ ਦੋ, ਫਿਰ ਕੀ ਹੈ।
ਨਾ ਨਾ, ਫੜ ਫੜ ਫੜ। ਚੰਗਾ ਫਿਰ ਪੁੱਤ, ਮੈਂ ਹੁਣ ਜਾਨੀ ਆ।
ਤੇ ਬਹਿ ਜਾਓ ਚਾਚੀ ਜੀ।
ਨਹੀਂ ਪੁੱਤ, ਚਾਚਾ ਤੇਰਾ ਆ ਗਿਆ ਹੋਣਾ ਤੇ ਫਿਰ ਉਹਨਾਂ ਨੂੰ ਚਾਹ ਪਾਣੀ ਦੇਣਾ ਵਾ। ਹਾਂ,
ਠੀਕ ਹੈ, ਤੇ ਫੇਰ ਆਇਓ ਚਾਚੀ ਜੀ।
ਫੇਰ ਕਿੱਥੇ ਸੁੱਖ, ਕਿੱਥੇ ਟਾਈਮ ਲੱਗਦਾ ਪੁੱਤ, ਨਿੱਕੇ ਨਿੱਕੇ ਦਿਨ ਵਾ ਤੇ
ਕੋਈ ਨੀ, ਮੈਂ ਆਵਾਂਗੀ।
ਹਾਂ।
ਕਿੱਥੇ ਆਇਆ ਜਾਂਦਾ ਈ ਮੁੜ ਕੇ।
ਚਲ ਮੈਂ ਤੇ ਹੈਗਾ ਫੇਰ ਆ ਜਾਣਗੇ ਚਾਚੀ ਜੀ।
ਆਹੋ ਆ ਜਾਊਗੀ ਮੁੜ ਕੇ, ਕਿਤੇ ਟਾਈਮ ਲੱਗੂਗਾ, ਕਿਤੇ ਲੱਗਣ ਡਿਆ ਟਾਈਮ ਤੈਨੂੰ? ਆਪਣੇ ਘਰੋਂ ਕਿੰਨਾ ਕੁ ਟਾਈਮ ਲੱਗਦਾ ਬਾਹਰ ਜਾਣ ਨੂੰ? ਲੱਗਦਾ ਮੈਂ ਤੇ ਕੁੜੀ ਕੋ ਜਾਣਾ, ਅਜੇ ਤੱਕ ਮੇਰਾ ਟਾਈਮ ਨਹੀਂ ਲੱਗਣ ਡਿਆ ਤੇ ਇਹਦਾ ਕਿੱਥੋਂ ਲੱਗਣਾ, ਨਿਆਣੇ ਨਿੱਕੇ ਨਿੱਕੇ।
ਠੀਕ ਹੈ, ਚਲੋ ਠੀਕ ਹੈ ਫਿਰ ਚਾਚੀ ਜੀ।
ਚੱਲ ਠੀਕ ਆ, ਕੋਈ ਨੀ, ਹੁਣ ਤੁਸੀਂ ਆਇਓ, ਤੁਹਾਨੂੰ ਮੈਂ ਸੱਦਾਂਗੀ, ਠੀਕ ਆ?
ਠੀਕ ਹੈ ਚਾਚੀ।
ਹਾਂ, ਚਲੋ ਠੀਕ ਆ, ਚੰਗਾ ਫਿਰ।
ਚੰਗਾ। ਕਿੱਡੇ ਸੱਚੋ ਪਿੰਜੇ 'ਚ ਪਾਇਆ ਵਾ, ਸੱਤ ਘਰ ਗਾਵਾਂ ਕਿਵੇਂ ਨਾ ਇਹਨੂੰ ਰੱਜਦੀ ਨਹੀਂ ਕਿਤੇ ਫਿਰਦੀ, ਪਤਾ ਨਹੀਂ ਕਿੱਥੋਂ ਪਿੰਸ ਲੱਗ ਜਾਂਦੀ ਵੀ ਮੈਂ ਛੇਤੀ ਨਾਲ ਚੱਲ ਜਾ। ਉਦੋਂ ਦਾ ਚੇਤਾ ਨਹੀਂ ਆਇਆ ਤੇ ਅੱਜ ਨਹੁੰ ਵੇਖਣ ਆਈ। ਨਹੁੰ ਗਾੜੀ ਲੱਖਾਂ ਰੁਪਈਏ ਦੇ ਕੇ ਗਈ, 200 ਰੁਪਈਆ ਝੁੰਗੇ 'ਚ ਮੱਥੇ ਮਾਰ ਗਈ ਆ। ਮੈਂ ਨਹੁੰ ਵੇਖਣ ਆਈ, ਮੈਂ ਨਹੁੰ ਵੇਖਣ ਆਈ, ਬਾਹਾਂ ਆਕੜੀਆਂ ਦੀਆਂ ਨਹੁੰ ਵੇਖਣ ਨੂੰ। ਹੁਣ ਵੇਖਾਂ ਇੱਥੇ ਕਿਤੇ ਕੰਧੀ ਬਰੋਹੀ ਲਾ ਕੇ ਨਾ ਸੁਣਦੀ ਹੋਵੇ ਕਿਤੇ।
ਚੱਲ ਚੱਲੇ ਜੇ ਚਾਚੀ?
ਤੇ ਹਾਂ, ਉਹ ਚੱਲ ਚੱਲੀ ਆ।
ਚਾਹ ਚੂ ਪੀ ਲੈਣੀ ਸੀ।
ਪੀ ਲਈ ਚਾਹ, ਪੀ ਲਈ ਆ।
ਅੱਛਾ, ਮੈਂ ਬਹਿ ਜਾਣਾ ਸੀ 10 ਮਿੰਟ।
ਨਹੀਂ ਨਹੀਂ, ਬਸ ਹੁਣ ਜਾਵਾਂ। ਤੇ ਤੂੰ ਕੀ ਕਰਨ ਡਿਆ ਵਾ? ਪੱਠੇ ਪਾਉਣ ਲੱਗੀ?
ਮੈਂ ਪੱਠੇ ਪਾ ਲਾਂ ਤੇ ਮੱਝ ਉਧਰ ਬੰਨ ਲਾਂ।
ਠੀਕ ਆ, ਤੇ ਗੋਹਾ ਜੇ ਪਿਆ ਵਾ ਸਾਮਾਨ।
ਉਹ ਆਂਟੀ ਆਈ ਨਹੀਂ ਅੱਜ ਤੇ ਮੈਨੂੰ ਹੁਣ ਚੁੱਕਣਾ ਪੈਣਾ, ਤਾਂ ਕਵੇਲਾ ਹੋ ਗਿਆ ਵਾ।
ਅੱਛਾ, ਠੀਕ ਹੈ, ਠੀਕ ਹੈ। ਤੇ ਤੁਸੀਂ ਭਰ ਦਿੰਦੇ ਕਿਹਨੂੰ ਘਰ?
ਆਹੋ ਦੱਸ, ਤੁਸੀਂ ਵੀ ਤੇ ਆਏ ਜੀ, ਆਪਾਂ ਕਿਹੜਾ ਅੱਗੇ ਨਾਕਾ ਲਾ ਕੇ ਖਲੋਤੇ ਆ।
ਲੈ ਤੁਸੀਂ ਤੇ ਮੈਂ ਉੱਥੇ ਬੈਠੀ ਰਹੀ, ਤੁਸੀਂ ਦੋਵੇਂ ਮਾਂ ਪੁੱਤ ਮੇਰੇ ਸਿਰ ਤੇ ਚੜੇ ਰਹੇ ਜੇ ਵੀ ਪਤਾ ਨੀ ਕੀ ਸਾਡੀ ਨੂੰਹ ਨਾਲ ਕੀ ਗੱਲਾਂ ਬਾਤਾਂ ਕਰ ਲਏਗੀ।
ਉਹ ਨਹੀਂ, ਇਹ ਤੁਹਾਨੂੰ ਹੀ ਸ਼ੱਕ ਆ। ਇਹੋ ਜਿਹੇ ਸ਼ੱਕ ਨਹੀਂ ਕਰੀਦੇ ਚਾਚੀ, ਆਪਾਂ ਤੁਹਾਡੇ ਘਰ ਆਉਂਦੇ ਆ, ਮੈਂ ਕਿੰਨੇ ਕੁ ਸ਼ੱਕ ਕਰਦੇ ਨੇ ਆਪਾਂ।
ਸਕੂਟਰੀ ਲੈਂਦੀ ਉੱਥੋਂ ਵੇ।
ਉਹ ਛੱਡੋ ਚਾਚੀ ਇਹੋ ਜਿਹੀਆਂ ਗੱਲਾਂ ਨੂੰ, ਤੁਸੀਂ ਆਹ ਗੱਲਾਂ 'ਚ ਕੀ ਲੈਣਾ ਦੇਣਾ।
ਚੱਲ ਠੀਕ ਆ।
ਜਾਓ ਤੁਸੀਂ ਚੱਲੇ ਤੇ ਫਿਰ ਆਪਣੇ ਘਰ।
ਆ ਮੈਨੂੰ ਕੀ ਲੋੜ ਤੁਹਾਡੀ ਗੱਲਾਂ ਚ ਲੈਣ।
ਆਹੋ। ਐਵੇਂ ਕਾਨੂੰਨਾਂ ਜੀਆਂ ਕੱਢੀ ਜਾਣੀਆਂ।
ਤੁਹਾਡੇ ਤੇ ਪਰਦੇ ਮੈਂ ਜ਼ਾਹਰ ਕਰੂੰਗੀ ਨਾ ਕਦੀ, ਤੇ ਤੁਸੀਂ ਮੇਰੇ ਦਾਰ ਥੱਲੇ ਆਓਗੇ ਨਾ।
ਨਾ ਕਰ।
ਸਾਬੀ ਚਲ ਗਈ ਆ, ਕੀ ਕਹਿੰਦੀ ਸੀ ਤੈਨੂੰ?
ਉਹ ਚਲ ਗਈ ਆ ਮੰਮੀ।
ਮੈਂ ਉੱਥੇ ਖਲੋਤੀ ਸੁਣ ਡਈ ਸੀ। ਕੀ ਕਹਿਣ ਡਈ ਸੀ?
ਆ ਗਿਆ, ਇੱਕ ਮਿੰਟ। ਕਹਿਣਾ ਕੀ ਆ, ਉਹ ਸਕੂਟਰੀ ਲਾਈ ਪੱਛੀ ਸਾਹਮਣੇ। ਉਹ ਮੈਂ ਕਿਹਾ ਵੀ ਇੱਕ ਕੁਆੜੀਏ ਕਬੂੜੀਏ ਨੂੰ ਦੇ ਦਈਏ, ਸਾਹਮਣੇ ਖਿਲਾਰੀ ਓ। ਉਹਦੇ ਤੋਂ ਹੀ ਪੁਆੜਾ ਪਿਆ ਨਾ ਜਿੱਦਣ, ਉਹ ਤੋਂ ਹੀ ਪੈਣਾ ਹੀ ਆ।
ਬੜੀ ਆਸਾਨੀ ਨਾਲ ਕਹਿਤਾ ਕਵਾੜੀਏ ਨੂੰ ਦੇ ਦਈਏ। ਪਤਾ ਨਾ ਕਿੰਨੇ ਚ ਪਈ ਆ?
ਉਹ ਪਤਾ ਮੈਨੂੰ ਮੰਮੀ ਸਾਰਾ ਹੀ। ਆਹੋ, ਕਿੰਨੇ ਚ ਪਈ ਆ ਤੇ ਉਹਦੇ ਨਾਲ ਹੀ ਸਿਆਪਾ ਪੈਣਾ ਹੀ ਆ ਫੇਰ।
ਕਦੀ ਨਹੀਂ ਪੈਂਦਾ ਸਿਆਪਾ, ਮੈਂ ਹੈਗੀ ਆ, ਸਿਆਪਾ ਪੈ ਹੀ ਨਹੀਂ ਸਕਦਾ ਇਹ ਘਰ। ਕਿੱਦਾਂ ਪੈ ਜਾਊਗਾ ਸਿਆਪਾ?
ਹਾਂ, ਪੈ ਜਾਣਾ ਸੀ ਅੱਜ, ਜੇ ਟਾਈਮ ਨਾਲ ਨਾ ਆਪਾਂ ਮੱਝ ਇੱਥੋਂ ਹੀ ਫੜ ਲਈ ਤੇ ਬਚ ਗਏ ਆ। ਨਹੀਂ ਤਾਂ ਕੀ ਪਤਾ ਕਿਹੜੀਆਂ ਕਿਹੜੀਆਂ ਪੋਲਾਂ ਖੁੱਲ ਜਾਣੀਆਂ।
ਤੇ ਮੇਰਾ ਵੀ ਉਹਨੂੰ ਪਤਾ ਨਾ ਫਿਰ ਕੀ ਹਾਲਤ ਬਣਾਉਂਦੀ ਤੇਰਾ। ਐਵੇਂ ਖੋਲ ਦਿੰਦੀ ਪੋਲਾਂ, ਕਿੱਦਾਂ ਖੋਲ ਦਿੰਦੀ ਉਹ? ਖੋਲ ਕੇ ਦੱਸਦੀ।
ਉਹ ਕਿਹਾ ਤਾਂ ਨਹੀਂ ਆ ਸੁੱਖ ਨੂੰ ਅੰਦਰ, ਪੁੱਛਣਾ ਹੀ ਸੁੱਖ ਨੂੰ।
ਉਹ ਨਹੀਂ ਕਿਹਾ ਕੁਛ ਵੀ, ਮੈਂ ਚਲ ਗਈ ਸੀ ਉਸੇ ਵੇਲੇ, ਕਿੱਦਾਂ ਕਹਿਤਾ ਕੁਛ?
ਓਏ ਭੋਲੀ ਭਾਲੀ, ਇਹਨੇ ਦੱਸ ਦੇਣਾ ਮੰਮੀ, ਜਨਾਨੀਆਂ ਤੇ ਝੱਟ ਈ ਐਦਾਂ ਐਦਾਂ ਘਰ ਪਲਟਾ ਦਿੰਦੀਆਂ ਵਾ।
ਨਹੀਂ ਪਲਟਾਉਂਦੀ ਘਰ, ਮੈਂ ਸੁੱਖ ਨੂੰ ਪੁੱਛ ਲੂੰਗੀ। ਸੁੱਖ ਨੂੰ ਇਦਾਂ ਨਹੀਂ ਨਾ ਪੁੱਛਣਾ ਵੀ ਫੱਟ ਕੀਤੀ ਮੈਂ ਸੁੱਖ ਨੂੰ ਪੁੱਛਣਾ, ਤੇਰੇ ਕੀ ਦਿਲ 'ਚ ਉਹਨੂੰ ਸ਼ੱਕ ਹੋ ਜੇ? ਮੈਂ ਦਿਮਾਗ ਦੇ ਨਾਲ ਦਿਮਾਗ ਤੋਂ ਕੰਮ ਲੈਂਦੀ ਹੁੰਦੀ ਆ, ਤੇਰੇ ਵਾਂਗੂ ਐਵੇਂ ਨਹੀਂ ਚੱਲ ਗਈ।
ਚੱਲ ਉਹ ਆਪਣੇ ਹਿਸਾਬ ਨਾਲ ਪੁੱਛ ਲਿਓ, ਠੀਕ ਆ? ਨਾਲੇ ਆਂਟੀ ਨੂੰ ਕਰੋ ਫੋਨ ਵੀ ਆ ਸਵੇਰੇ ਟਾਈਮ ਨਾਲ ਆ ਜੀ, ਮੇਰੇ ਕੋਲ ਨਹੀਂ ਆ ਗੋਹੇ ਗੂਹੇ ਵਾਲੇ ਕੰਮ ਹੁੰਦੇ ਜ਼ਿਆਦੇ।
ਅੱਛਾ, ਹੁਣ ਤੂੰ ਵੀ ਇੰਨਾ ਦਾਨਾ ਹੋ ਗਿਆ, ਫਿਰ ਕੀ ਬਾਲਟਾ ਭਰ ਕੇ ਉੱਥੇ ਸੁੱਟ ਦੇ, ਕੀ ਹੋਣ ਲੱਗਾ ਵਾ, ਆਪੇ ਆ ਜਾਊਗੀ।
ਮੰਮੀ, ਫੇਰ ਇਹ ਸਾਨੂੰ ਕਿੱਦਾਂ ਅਮੀਰ ਕਹੂ ਜੇ ਮੈਂ ਹੀ ਗੋਹਾ ਚੁੱਕਦਾ ਫਿਰਿਆਂ ਤੇ?
ਅੱਜ ਚੁੱਕ ਲਾ, ਫਿਰ ਕੀ ਹੋਣ ਲੱਗਾ, ਉਹ ਤੇ ਅੰਦਰ ਵਾ, ਉਹਨੂੰ ਕੀ ਪਤਾ ਲੱਗਣ ਡਿਆ।
ਅੱਜ ਤੇ ਮੈਂ ਚੁੱਕ ਲੂੰਗਾ, ਅੱਜ ਤੇ ਚੁੱਕ ਹੀ ਲਊਂਗਾ।
ਮੈਂ ਚੱਲੀ ਆ ਘਰ ਵੱਲ, ਮੈਂ ਉਹਨੂੰ ਉੱਥੇ ਗੱਲੀ ਲਾਉਣੀ ਆ, 2 ਮਿੰਟ ਲੱਗਣੇ, ਚੁੱਕ ਕੇ ਕੰਮ ਨਿਬੇੜ। ਕਿ ਤੇਰਾ ਵੀ ਜੀ ਨਹੀਂ ਕਰਦਾ ਕੰਮ ਕਰਨ ਨੂੰ?
ਨਹੀਂ, ਚੁੱਕਣ ਲੱਗਾ ਮੈਂ, ਕੋਈ ਨਹੀਂ। ਉਹ ਚੁੱਕਣ ਲੱਗਾ ਵਾਂ ਬਾਬਾ, ਲੱਗਾ ਸਫਾਈ ਕਰਨ।
ਮੈਂ ਅੱਜ ਨਾ ਲਿਆ ਕਿਤੇ ਸਕੂਟਰ ਦੇਣ ਦਾ, ਮੁੜ ਕੇ ਕਿਤੇ ਨਾਂ ਨਾ ਲਿਆ ਨਾ, ਵੇਖੀ ਤੇਰਾ ਹਾਲਤ ਕੀ ਕਰਦੀ ਤੇਰੀ। ਤੂੰ ਫੜਿਆ ਪਖੰਡ ਖਾਨਾ।
ਕੋਈ ਨਹੀਂ, ਲੱਗ ਜੂ ਪਤਾ ਫਿਰ। ਆਪ ਹੀ ਕਹਿਣਾ ਦੇ ਦੇ ਹੁਣ ਸਾਬੀ, ਦੇ ਦੇ ਇਹਨੂੰ। ਹਟ। ਚੱਲ, ਗੋਹਾ ਕੂੜਾ ਵੀ ਸਾਫ਼ ਹੋ ਗਿਆ। ਮੰਮੀ ਕੋਲੋਂ ਨਹੀਂ ਇਹਨੇ ਲੱਗਦਾ ਮੰਨਣਾ, ਹੈ ਤੇ ਭੋਲੀ ਆ, ਪਰ ਮੈਂ ਇਹਦਾ ਪਾ ਲਿਆ ਸੀ ਭੇਤ। ਮੈਂ ਮਨਾਉਣਾ ਇਹਨੂੰ ਵੀ ਕੋਈ ਚਾਚੀ ਤੇ ਨਹੀਂ ਕਹਿ ਕੂ ਕੇ ਗਈ, ਮੈਨੂੰ ਦੱਸ ਦੇਣਾ ਝੱਟ ਹੀ। ਨਾਲੇ ਇਹ ਵੀ ਮੈਂ ਕਹਿਣਾ ਵਾ ਵੀ ਚਾਚੀ ਨੂੰ ਨਾ ਬਹੁਤਾ ਮੂੰਹ ਮਾਂ ਲਾਇਆ ਕਰ। ਹਾਂ, ਹੋਰ ਚਾਰ ਆਪਣੇ ਕੋਲੋਂ ਲਾ ਦੂੰਗਾ, ਕਿਹੜੀ ਚਾਚੀ ਨੂੰ ਦੱਸ ਦੇਣ ਲੱਗੀ ਆ।
ਚਲ ਗਏ ਮੰਮੀ ਚਾਚੀ ਜੀ?
ਆਹੋ, ਚਲ ਗਈ।
ਠੀਕ ਹੈ।
ਸੁੱਖ ਪੁੱਤ, ਮੇਰੀ ਗੱਲ ਸੁਣ, ਮੈਂ ਗੱਲ ਤੈਨੂੰ ਕਰਨ ਲੱਗੀ ਆ, ਗੁੱਸਾ ਨਾ ਕਰੀ, ਤੂੰ ਮੇਰੀ ਧੀ ਆ।
ਹਾਂ। ਲੈ ਮੰਮੀ ਦੱਸੋ ਫਿਰ, ਜੇ ਤੁਸੀਂ ਧੀ ਕਹਿਤਾ, ਧੀਆਂ ਮਾਵਾਂ ਦਾ ਵੀ ਗੁੱਸਾ ਕਰਦੀਆਂ ਹੁੰਦੀਆਂ।
ਮੈਂ ਪਤਾ ਕੀ ਆ, ਜਿੰਨਾ ਚਿਰ ਮੈਂ ਨਾ ਨਾ ਹੋਵਾਂ ਲਾਗੇ, ਓਨਾ ਚਿਰ ਕੋਈ ਚਾਚੀ ਤਾਈ ਆ ਜੇ ਨਾ, ਉਹਦੇ ਲਾਗੇ ਮੇਰੀ ਧੀ ਤੂੰ ਨਾ ਵਿਆਹ ਕਰ।
ਹਾਂਜੀ, ਦੱਸੋ। ਹਾਂਜੀ। ਹਾਂ। ਠੀਕ ਆ ਮੰਮੀ, ਪਰ ਚਾਚੀ ਨੇ ਤੇ ਮੈਨੂੰ ਕੁਛ ਵੀ ਨਹੀਂ ਕਿਹਾ, ਸਗੋਂ ਕੁੱਟ ਕੇ ਉਹਨਾਂ ਨੇ ਮੈਨੂੰ ਗਲ ਨਾਲ ਲਾਇਆ, ਜਿੱਦਾਂ ਮਾਵਾਂ ਧੀਆਂ ਨਹੀਂ ਗਲ ਨਾਲ ਲਾਉਂਦੀਆਂ।
ਉਹ ਤੇ ਇਦਾਂ ਹੀ ਫਫੜੇ ਕੁੱਟਦੀ ਹੁੰਦੀ ਆ। ਜੇ ਇੰਨੀ ਮਿੱਠੀ ਹੋਵੇ, ਚੰਗੀ ਹੋਵੇ ਤੇ ਮੇਰੀ ਧੀ ਕੋ ਨਾ ਜਾਵੇ।
ਹਾਂ। ਚਾਚੀ ਮਨਜੀਤ ਦੀਦੀ ਕੋਲ ਨਹੀਂ ਜਾਂਦੇ?
ਚਾਚੀ ਮਨਜੀਤ ਦੀਦੀ ਕੋ ਕੀ ਦੱਸਾਂ ਤੈਨੂੰ, ਉਹਦੀ ਕੁੜੀ ਹੋਈ ਨਾ ਜਦੋਂ ਛੋਟੀ, ਉਹ ਜਲੇਪਾ ਲੈ ਕੇ ਗਏ ਤੇ ਨਾਲ ਚੱਲ ਗਈ।
ਹਾਂ। ਹਾਂ। ਅੱਛਾ।
ਤੇ ਪਤਾ ਕੀ ਦੇ ਕੇ ਆਈ ਉੱਥੇ?
ਹਾਂ।
1100 ਰੁਪਈਆ। ਜੇ ਉਹਨੂੰ ਧੀ ਕਹਿੰਦੀ ਤੇ 1100 ਰੁਪਈਆ ਹੀ ਖੜਦੀ, ਮਾਂ ਬਣ ਕੇ ਨਾ ਜਾਂਦੀ।
ਸਾਡੀ ਵੀ ਗੱਲ ਸਹੀ, ਪਰ ਮੰਮੀ ਮੈਨੂੰ ਬੜਾ ਵਧੀਆ ਘੁੱਟ ਕੇ ਮਿਲੇ, ਮੇਰੇ ਨਾਲ ਤਾਂ ਕਿੰਨਾ ਪਿਆਰ ਕਰਨ ਡੇ ਸੀ ਸਗੋਂ।
ਪਿਆਰ ਕਰਦੇ ਆ, ਸ਼ਰੀਕ ਵੀ ਕਦੀ ਪਿਆਰ ਕਰਦੇ ਹੁੰਦੇ, ਤੈਨੂੰ ਪਤਾ ਤੇ ਹੈਗਾ ਸ਼ਰੀਕਾਂ ਦਾ, ਤੁਹਾਡੇ ਨਹੀਂ ਹੈਗਾ ਆਂਢ ਗੁਆਂਢ ਕੋਈ।
ਸਹੀ ਗੱਲ ਮੰਮੀ, ਸਾਡੇ ਤੇ ਨਾ ਫਿਰ ਪੁੱਛੋ ਹੀ ਕੁਛ ਨਾ, ਜੇ ਤੇ ਮੈਂ ਆਪਣੀਆਂ ਕਹਾਣੀਆਂ ਦੱਸਣ ਲੱਗ ਪਈ ਨਾ ਤੇ ਮੇਰੀਆਂ ਕਹਾਣੀਆਂ ਸੁਣਦੇ ਹੀ ਤੁਹਾਨੂੰ ਰਾਤ ਪੈ ਜਾਣੀ ਹੈ। ਸਾਡੇ ਚਾਚੇ ਤਾਂ ਮੇਰੀ ਮੰਮੀ ਨੂੰ ਬਹੁਤ ਮਿਹਣੇ ਦਿੰਦੇ ਰਹੇ ਸੀ, ਅਸੀਂ ਸਾਡੀ ਵੀ ਪੈਲੀ ਓਨੀ ਆ, ਤੇਰੀ ਵੀ ਓਨੀ ਆ, ਆਪਾਂ ਕੋਠੀਆਂ ਪਾ ਲਈਆਂ, ਤੁਸੀਂ ਕੁਛ ਬਣਾਇਆ ਨੀ। ਹੁਣ ਮੰਮੀ ਜੀ ਤੁਸੀਂ ਦੱਸੋ, ਨਾ ਮੇਰਾ ਭਰਾ ਨਾ ਮੇਰਾ ਹੁਣ ਪਿਓ ਸਿਰ ਤੇ, ਫਿਰ ਉਹ ਬਣਾਉਂਦੇ ਕਿੱਦਾਂ ਆਪਾਂ ਘਰ ਬਾਰ?
ਉਹੋ ਹੀ ਨਾ ਸਿਆਣਿਆ,
ਸਾਡਾ ਪਿਓ ਇਹ ਨਹੀਂ ਕਿ ਮੇਰਾ ਪਿਓ ਹੈ ਨਹੀਂ ਹੈਗਾ ਮੰਮੀ, ਨਾਨਕੇ ਚਲ ਗਿਆ ਆਪਣੇ ਨਾਲ ਡੈਡੀ ਸਾਡਾ ਨਾਨਕਿਆਂ ਤੋਂ ਮੁੜ ਆਇਆ ਹੀ ਨਹੀਂ ਗਾ, ਤੇ ਆਪਾਂ ਮਾਵਾਂ ਧੀਆਂ ਨੇ ਕੀ ਕਰਨਾ ਹੈ? ਉਹਨਾਂ ਨੇ ਸਾਨੂੰ ਉੱਥੇ ਵੜਨ ਨਹੀਂ ਦਿੱਤਾ।
ਉਹ ਸਿਆਣੇ ਆਂਦੇ ਸ਼ਰੀਕ ਨਾ ਵਸੇ ਨਾ ਵਸਣ ਦਵੇ ਕਿਸੇ ਨੂੰ।
ਚਲੋ ਮੰਮੀ ਕੋਈ ਗੱਲ ਨਹੀਂ, ਹੁਣ ਅੱਜ ਤੋਂ ਬਾਅਦ ਜਿੰਨੂੰ ਤੁਸੀਂ ਕਹੋਗੇ ਨਾ ਮੈਂ ਉਹਨੂੰ ਮਿਲੂੰਗੀ, ਜਿਹਦੇ ਲਾਗੇ ਤੁਸੀਂ ਕਹੋਗੇ ਨਾ ਬਹਿ, ਮੈਂ ਉਹਦੇ ਲਾਗੇ ਹੀ ਬਹੂੰਗੀ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਮੈਂ ਕਰੂੰਗੀ। ਮੈਂ ਤੁਹਾਡੇ ਮੰਮੀ ਕਹਿਣੇ ਤੋਂ ਬਾਹਰ ਬਿਲਕੁਲ ਨਹੀਂ ਜਾਂਦੀ।
ਪੁੱਤ ਮੇਰੀ ਗੱਲ ਸੁਣ, ਇਹ ਨਾ ਰੋਟੀ ਖਾਂਦੇ ਹੋਈਏ ਨਾ, ਸ਼ਰੀਕ ਜਿਹੜੀ ਬੁਰਕੀ ਹੈ ਨਾ, ਉਹ ਵੀ ਆਪਣੇ ਵੱਲ ਨੂੰ ਖਿੱਚਦਾ ਵੀ ਇਹ ਰੋਟੀ ਕਿਉਂ ਖਾਣ ਡਿਆ ਵਾ।
ਹਾਂ। ਸਹੀ ਹੈ ਮੰਮੀ, ਤੁਹਾਡੀ ਗੱਲ ਬਿਲਕੁਲ ਸਹਿਮਤ ਆ, ਸਾਡੇ ਨਾਲ ਇਹ ਬੀਤ ਚੁੱਕੀਆਂ ਵਾ ਨਾ, ਤਾਂ ਕਰਕੇ ਮੈਨੂੰ ਛੇਤੀ ਸਮਝ ਲੱਗ ਗਈ ਵੀ ਵਾਕਈ ਇਦਾਂ। ਪਰ ਤੁਸੀਂ ਮੈਂ ਉਦੋਂ ਦੀ ਆਈ, ਤੁਸੀਂ ਮੈਨੂੰ ਦੱਸਿਆ ਨਹੀਂ ਨਾ ਵੀ ਤੁਹਾਡਾ ਸ਼ਰੀਕਾ ਵੀ ਇਦਾਂ ਦਾ, ਨਹੀਂ ਤੇ ਮੰਮੀ ਮੈਂ ਤਾਂ ਕਦੀ ਵੀ ਨਾ ਬਾਹਰ ਜਾਂਦੀ ਫਿਰ।
ਦੱਸਾਂ ਕੀ ਪੁੱਤ, ਮੈਂ ਤੈਨੂੰ ਦੱਸਣ ਡਈ ਆ, ਬਹਿਣ ਦਾ ਕਦੀ ਟਾਈਮ ਨਹੀਂ ਲੱਗਦਾ। ਤੁਸੀਂ ਮੁੜ ਕੇ ਦੋਵੇਂ ਜਾਣੇ ਬੈਠੇ ਹੁੰਦੇ ਆ ਤੇ ਮੇਰਾ ਜੀ ਨਹੀਂ ਕਰਦਾ ਵੀ ਚੱਲ ਬੈਠੇ ਆ ਤੇ ਮੈਂ ਉੱਥੇ ਬਾਹਰ ਬਹਿ ਜੰਨੀ ਆ।
ਲੈ ਮੰਮੀ ਜੀ ਇਦਾਂ ਦੀ ਗੱਲ ਨਹੀਂ, ਤਾਂ ਹੀ ਨਹੀਂ ਮੰਮੀ ਤੁਸੀਂ ਕਿਸੇ ਨੂੰ ਅੰਦਰ ਵੱਲ ਆਉਣ ਦਿੰਦੇ।
ਤਦੇ ਨਹੀਂ ਆਉਣ ਦਿੰਦੀ ਪੁੱਤ, ਤੈਨੂੰ ਪਤਾ ਵਾ ਭੱਜਦਾ ਭੱਜਦੀ ਦੁਨੀਆ, ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ, ਤੇ ਐਵੇਂ ਦਿਲ ਤੇ ਲਾਏਂਗੀ ਕੋਈ ਗੱਲ ਤੇ ਦਿਲ ਤੇ ਨਾ ਕੋਈ ਗੱਲ ਵੀ ਲਾਵੀਂ। ਅਵਲ ਤੇ ਕੋਈ ਆਊਗਾ ਤੇ ਤੂੰ ਜਾਣਾ ਨਹੀਂ ਆ। ਆਖੀ ਮੰਮੀ ਜੇ ਮੈਂ ਨਾ ਘਰ ਹੋਵਾਂ ਨਾ, ਤੂੰ ਇੰਨਾ ਹੀ ਕਹਿ ਦੇਣਾ ਮੰਮੀ ਹੈ ਨਹੀਂ ਘਰ, ਮੰਮੀ ਆਊਗੀ ਤੇ ਆ ਜਾਇਓ।
ਠੀਕ ਹੈ, ਹੁਣ ਮੰਮੀ ਚਾਚੀ ਆਊਗੀ ਨਾ, ਵੇਖੋ ਮੈਂ ਚਾਚੀ ਦੇ ਲਾਗੇ ਹੀ ਨਹੀਂ ਜਾਣਾ, ਤੁਸੀਂ ਆਵਾਜ਼ ਮਾਰੋਗੇ ਤਾਂ ਵੀ ਮੈਂ ਬਹਾਨਾ ਮਾਰ ਦੇਣਾ। ਮੈਂ ਨਾ ਮੰਮੀ ਮੈਂ ਆਹ ਕੰਮ ਕਰਦੀ ਜਾਓ ਕਰਦੀ, ਠੀਕ ਆ ਨਾ ਏਦਾਂ?
ਚਾਚੀ ਤੇ ਅੱਜ ਤੂੰ ਸੂਟ ਪਾਇਆ ਨਾ, ਇਹ ਵੀ ਨਹੀਂ ਅੰਦਰ ਜਾਣਾ ਸੀ ਉਹਨੇ।
ਹੈਂ?
ਅੱਛਾ।
ਇਹਨੇ ਕਹਿਣਾ ਆਹ ਸੂਟ ਵਾ, ਆਹ ਵਾ, ਤੂੰ ਦੱਸ ਨਾ ਪੁੱਤ, ਤੇਰਾ ਕਿਹੜਾ ਸੂਟ ਕੱਪੜਾ ਕੋਈ ਮਾੜਾ ਹੈਗਾ?
ਨਹੀਂ ਮੰਮੀ ਜੀ, ਮੈਂ ਤੇ ਅੱਗੇ ਹੈਰਾਨ ਹੁੰਨੀ, ਤੁਸੀਂ ਤਾਂ ਸਾਰੇ ਮੇਰੇ ਸੂਟ ਚੜ੍ਹਦੇ ਤੋਂ ਚੜ੍ਹਦੇ ਬਣਾਏ ਆ।
ਪਰ ਇੱਕ ਰੀਝ ਹੈਗੀ ਮੇਰੀ ਅਜੇ।
ਕਿਹੜੀ ਮੰਮੀ ਜੀ?
ਉਹ ਕਰਕੇ ਤੇ ਫੇਰ ਦੱਸੂਗੀ ਤੈਨੂੰ ਮੈਂ।
ਠੀਕ ਆ ਮੰਮੀ ਜੀ, ਕੋਈ ਗੱਲ ਨਹੀਂ ਜਿੱਦਾਂ।
ਜੇ ਮੈਂ ਦੱਸ ਹੀ ਦਿੱਤੀ ਤੇ ਫੇਰ ਕਾਹਦੀ ਰੀਝ ਹੋਈ?
ਠੀਕ ਆ ਮੰਮੀ ਜੀ, ਕੋਈ ਗੱਲ ਨਹੀਂ। ਬਾਕੀ ਮੰਮੀ ਜੀ, ਮੈਂ ਤੁਹਾਡੇ ਤੋਂ ਕਹਿਣੇ ਤੋਂ ਬਾਹਰ ਨਹੀਂ ਜਾਂਦੀ, ਤੁਹਾਨੂੰ ਨਾ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ।
ਆਹੋ ਪੁੱਤ, ਇਦਾਂ ਹੀ ਫਿਰ ਮੇਰਾ ਕਹਿਣਾ ਮੰਨਦੀ ਰਵੀਂ, ਜਿੱਦਾਂ ਮੈਂ ਤੈਨੂੰ ਕਹਿੰਨੀ ਆ ਨਾ ਉਦਾਂ ਹੀ ਮੇਰੀ ਧੀ ਕਰਦੀ ਰਵੀਂ, ਚੰਗਾ?
ਬਾਕੀ ਚਾਚੀ ਨੇ ਮੰਮੀ ਮੇਰੇ ਨਾਲ ਓਦਾਂ ਕੋਈ ਗੱਲ ਨਹੀਂ ਕੀਤੀ, ਬਸ ਹਾਲ ਚਾਲ ਹੀ ਪੁੱਛਣ ਡੇ, ਆਪਣੇ ਨਿਆਣਿਆਂ ਵੱਲੋਂ ਦੱਸਿਆ ਤੇ ਉਦੋਂ ਨੂੰ ਤੁਸੀਂ ਆ ਗਏ।
ਤਦ ਵੀ ਚੰਗਾ ਵਾ, ਤੈਨੂੰ ਪਤਾ ਇਹਨੇ ਗੱਲਾਂ ਕੋਈ ਕਿਸੇ ਬੰਨੇ ਦੀ ਕਰ ਦੇਣੀ, ਨਾ ਮੂੰਹ ਨਾ ਸਿਰ, ਉਹ ਗੱਲ ਕਰ ਜਾਣੀ ਇਹਨੇ।
ਠੀਕ ਹੈ।
ਚੱਲ ਕੋਈ ਨਹੀਂ ਆ, ਤੂੰ ਕਰ ਲਾ, ਵੇਖ ਲੈ ਚੌਂਕੇ ਦਾ ਕਰ ਲਿਆ ਕੰਮ ਧੰਦਾ ਕੋਈ ਜੇ ਰਹਿੰਦਾ ਤੇ ਕਰ ਲੈਣਾ, ਵੇਖ ਲੈਣਾ ਮਾੜਾ ਮੋਟਾ।
ਮੰਮੀ ਜੀ, ਹੁਣ ਤੇ ਕੋਈ ਵੀ ਨਹੀਂ ਹੈਗਾ।
ਚੱਲ ਪੁੱਤ, ਜੇ ਨਹੀਂ ਹੈਗਾ ਨਾ ਜੇ ਕੰਮ ਧੰਦਾ ਤੇ ਮੈਂ ਝੋਨਾ ਇਕੱਠਾ ਕੀਤਾ ਵਾ, ਉਹਨਾਂ ਨੂੰ ਬੋਰਿਆਂ 'ਚ ਪਾਣਾ, ਬੱਦਲ ਹੋਇਆ ਫੇਰ ਰਾਤ ਭੱਜੇ ਫਿਰਾਂਗੇ।
ਕੋਈ ਨਹੀਂ ਮੰਮੀ, ਪਾ ਲਓ ਫਿਰ।
ਆਹੋ ਚੱਲ ਜੇ ਤੇ ਕੋਈ ਹੋਊਗਾ ਕੰਮ ਤੇ ਉੱਠ ਕੇ ਕਰ ਲਈ, ਨਹੀਂ ਤੇ ਬੈਠੀ ਰਹਿ, ਕੀ ਕਰਨਾ, ਲਾ ਲਾ ਟੀਵੀ ਤੇ ਵੇਖ ਲਾ।
ਕੋਈ ਗੱਲ ਨਹੀਂ ਮੰਮੀ, ਮੈਂ ਪਾਠ ਲਾ ਦਿੰਦੀ ਹੁਣ ਤੇ ਵੈਸੇ ਵੀ ਤੁਹਾਨੂੰ ਪਤਾ ਰਹਿਰਾਸ ਦਾ ਟਾਈਮ ਹੋ ਗਿਆ ਵਾ।
ਉਹੀ ਚੱਲ ਪਾਠ ਸੁਣ ਲਾ ਪੁੱਤ ਘੜੀ।
ਹਾਂ, ਪਾਠ ਲਾ ਲਈ।
ਸਾਬੀ, ਮੈਂ ਤੇ ਪੁੱਛਿਆ ਸੀ ਉਹਨੂੰ ਤੇ ਮੈਨੂੰ ਤੇ ਕੁਛ ਨਹੀਂ ਦੱਸਿਆ ਉਹਨੇ, ਆਂਦੀ ਕੋਈ ਗੱਲ ਵੀ ਨਹੀਂ ਕੀਤੀ।
ਹਾਂ।
ਤੇ ਤੂੰ ਬਕਾ ਹਾਂ ਭਲਾ, ਤੈਨੂੰ ਦੱਸਦੀ ਆ ਕੋਈ ਕਿ ਨਹੀਂ ਦੱਸਦੀ?
ਮੈਂ ਪੁੱਛ ਲੈਣਾ ਵਾ, ਕੋਈ ਗੱਲ ਨਹੀਂ। ਤੇ ਮੈਂ ਪੱਠੇ ਦੱਥੇ ਪਾ ਆਇਆ ਵਾਂ, ਉਹ ਗੋਹਾ ਵੀ ਘਰ ਆਇਆ ਵਾਂ ਸਾਈਡ ਤੇ, ਆਪੇ ਆਂਟੀ ਆਊਗੀ ਸਵੇਰੇ ਚੁੱਕ ਕੇ ਕਰ ਲੂਗੀ। ਮੈਂ ਜਿੱਥੇ ਸੁੱਟਣਾ ਸੀ ਉੱਥੇ ਸੁੱਟ ਲਿਆ, ਪਤਕਨ ਚ ਆਪੇ ਸੁੱਟ ਲੂਗੀ।
ਚੱਲ ਕਰ ਲਾ, ਜਾ ਗੱਲ ਕਰ ਉਹਨਾਂ ਭਲਾ ਕੀ ਆਂਦੀ ਆ।
ਚੱਲ ਮੈਂ ਪੁੱਛਦਾ ਵਾਂ, ਕੋਈ ਨਹੀਂ, ਪਿਆਰ ਨਾਲ ਪੁੱਛੂੰਗਾ, ਢੰਗ ਨਾਲ ਪੁੱਛੂੰ, ਵੇਖੀ ਬਾਗੀ।
ਰੌਲਾ ਨਾ ਪਾਉਣ ਡੈ ਪਈ।
ਉਹ ਨਹੀਂ ਪਾਉਂਦਾ ਮਾਤਾ।
ਆ ਗਏ ਜੇ?
ਹਾਂ, ਟੀਵੀ ਲਾ ਲਿਆ ਵਾ?
ਹਾਂਜੀ, ਮੈਂ ਕਿਹਾ ਪਾਠ ਲਾ ਦਾਂ। ਤੇ ਮੇਰੀ ਗੱਲ ਸੁਣੋ, ਆਪ ਜਾਓਗੇ ਉਧਰ ਨੂੰ ਬਾਜ਼ਾਰ ਵੱਲ ਨੂੰ ਤੇ ਮੈਨੂੰ ਦਾਰੂ ਲਿਆ ਕੇ ਦਿਓ ਹਾਂ।
ਕੋਈ ਨਹੀਂ, ਚੱਲ ਜਾਣਾ ਮੈਂ ਹੁਣੇ। ਕੀ ਹੋਇਆ ਵਾ?
ਅੱਖਾਂ 'ਚ ਨਾ ਮੇਰੇ ਰੜਕ ਜੀ ਪੈਣ ਡਈ ਜੇ, ਪਤਾ ਨਹੀਂ ਕਿਹੜੀ ਗੱਲ।
ਛਿੱਟੇ ਹੀ ਮਾਰਨੇ ਸੀ ਪਾਣੀ ਦੇ।
ਛਿੱਟੇ ਤੇ ਨਹੀਂ ਮਾਰੇ, ਪਰ ਰੜਕ ਜੀ ਪਈ ਜਾਣ ਡਈ ਏ।
ਚੱਲ ਲੈ ਆਉਣਾ ਵਾ ਕੋਈ ਦਾਰੂ।
ਹਾਂ ਠੀਕ।
ਇੱਥੋਂ ਘਰੋਂ ਨਾ ਕੋਈ ਪਿਆ ਪਿਓ ਪਾ ਲਈ।
ਨਹੀਂ ਕੋਈ ਨਹੀਂ।
ਕਿਉਂਕਿ ਪਿੱਛੇ ਜੇ ਮੰਮੀ ਨੇ ਵੀ ਆਪਣੀ ਅੱਖਾਂ ਦੀ ਲਿਆਂਦਾ ਸੀ, ਉਹ ਨਾ ਪਾ ਲਈ ਕਿਤੇ।
ਨਹੀਂ ਤੁਸੀਂ ਕੋਈ ਨਹੀਂ, ਮੈਨੂੰ ਉੱਥੋਂ ਹੀ ਲਿਆ ਦਿਓ ਅੱਡੇ 'ਚੋਂ ਹੀ।
ਠੀਕ ਆ।
ਹੂੰ।
ਕਰ ਲਿਆ ਕੰਮ ਕਾਰ?
ਹਾਂਜੀ ਹੋ ਗਿਆ, ਬਸ ਹੁਣ ਤੁਸੀਂ ਫੁਲਕੇ ਹੀ ਖਾਣੇ, ਸਬਜ਼ੀ ਹੈਗੀ ਦੁਪਹਿਰਾਂ ਵਾਲੀ ਪਈ, ਕੜੀ ਬਣਾਈ ਸੀ।
ਠੀਕ ਆ।
ਹੂੰ।
ਚਾਚੀ ਨੇ ਕਰ ਲਈਆਂ ਫਿਰ ਗੱਲਾਂ ਬਾਤਾਂ?
ਹਾਂਜੀ ਕਰ ਗਏ ਚਾਚੀ।
ਅੱਛਾ।
ਹਾਂ ਨਹੀਂ ਚਲ ਗਏ, ਉਦੋਂ ਤਾਂ ਛੇਤੀ ਚਲ ਗਏ ਸੀ।
ਅੱਛਾ।
ਹੂੰ। ਤੁਸੀਂ ਕਿੱਧਰ ਰਹਿ ਗਏ?
ਠੀਕ ਆ।
ਚਾਚੀ ਆਂਦੀ ਮੱਝ ਖੁੱਲੀ, ਬਾਅਦ ਚ ਤੁਸੀਂ ਆਏ ਨਹੀਂ ਅੰਦਰ ਵੱਲ ਨੂੰ।
ਮੈਂ ਕਿਹਾ ਚੱਲ ਹੁਣ ਜੇ ਮੈਂ ਲੱਗਾ ਹੀ ਆ, ਨੱਥ ਫੜ ਹੀ ਲਈ ਆ ਮੱਝ ਦੀ, ਤੇ ਹੁਣ ਮੈਂ ਸਾਰਾ ਹੀ ਕੰਮ ਕਰਕੇ ਨਿਕਲਾਂ।
ਹਾਂ।
ਫੇਰ ਮੈਂ ਜੋ ਗੋਹਾ ਕੂੜਾ ਚੁੱਕ ਕੇ ਫੇਰ ਆਇਆ ਸੀ, ਪੱਠੇ ਵੀ ਪਾ ਆਇਆ ਨਾਲੇ ਟਾਈਮ ਨਾਲ ਹੀ ਅੱਜ।
ਠੀਕ ਆ। ਓਕੇ। ਆ ਫਿਰ ਟਾਈਮ ਤੇ ਲੱਗਣਾ ਸੀ।
ਤੇ ਬੰਨਤੀ ਥੱਲੇ ਉਹਦੇ ਕੀ ਕਹਿੰਦੇ ਛੱਤ ਦੇ, ਸ਼ੈੱਡ ਦੇ ਥੱਲੇ।
ਚੱਲ ਠੀਕ ਹੈ। ਮੇਰੀ ਗੱਲ ਸੁਣੋਗੇ ਇੱਕ?
ਕੀ?
ਮੈਂ ਜਿੱਦਣ ਦੀ ਆਈ, ਤੁਸੀਂ ਉਦਣ ਦੇ ਨਹੀਂ ਚੌਲ ਬਣਾਏ। ਮੈਨੂੰ ਲੱਗਦਾ ਨਾ ਤੁਹਾਨੂੰ ਪਸੰਦ ਆ ਤੇ ਨਾ ਮੰਮੀ ਨੂੰ। ਮੈਨੂੰ ਬੜੇ ਪਸੰਦ, ਮੈਂ ਅੱਜ ਕੜੀ ਨਾਲ ਚੌਲ ਬਣਾ ਲਾਂ?
ਬਣਾ ਲਾ, ਮੰਮੀ ਨੂੰ ਵੀ ਪਸੰਦ ਆ।
ਫਿਰ ਉਦੋਂ ਦੇ ਤਾਂ ਬਣਾਏ ਨਹੀਂ ਤੁਸੀਂ।
ਉਹ ਮੰਮੀ ਐ ਗਿੱਲੀ ਕਰ ਛੱਡਦੀ ਆ, ਚੱਲ ਤੂੰ ਬਣਾ ਲਈ ਆਪਣੇ ਜੋਗੇ ਤੇ ਮੰਮੀ ਜੋਗੇ ਬਣਾਈ, ਮੇਰੇ ਲਈ ਫੁਲਕੇ ਪਕਾ ਲਈ।
ਕੋਈ ਗੱਲ ਨਹੀਂ, ਮੈਂ ਤੁਹਾਡੇ ਲਈ ਆਟਾ ਗੁੰਨਿਆ ਵਾ ਤੇ ਮੈਂ ਕੋਈ ਨਹੀਂ ਫੁਲਕੇ ਲਾ ਦਾਂਗੀ। ਮੇਰੇ ਪਰ ਅੱਖਾਂ 'ਚ ਰੜਕ ਬਹੁਤ ਪੈਣ ਡਈ ਹੈ।
ਆਹੋ। ਕੋਈ ਨਹੀਂ, ਮੈਂ ਜਾਣਾ ਵਾਂ, ਦਾਰੂ ਵੀ ਲਿਆ ਦਿੰਦਾ, ਕੋਈ ਖਾਣਾ ਪੀਣਾ ਤੇ ਉਹ ਵੀ ਲਿਆ ਦਿੰਦਾ।
ਨਹੀਂ ਨਹੀਂ, ਮੈਂ ਕੜੀ ਨਾਲ ਚੌਲ ਖੁਸ਼ ਹੋ ਕੇ ਖਾ ਲੈਣੇ, ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਆ ਹੁਣ।
ਚੱਲ ਵੇਖ ਲਾ, ਜਾਣਾ ਠਹਿਰ ਕੇ ਮੈਂ। ਮੇਰੀ ਗੱਲ ਸੁਣ।
ਦੱਸੋ।
ਸੱਚ ਦੱਸਣਾ ਹੀ ਆ ਪਰ।
ਹਾਏ, ਕਿਹੜੀ ਗੱਲ ਆ? ਮੈਂ ਤਾਂ ਤੁਹਾਡੇ ਤੋਂ ਸਾਬੀ ਕੋਈ ਗੱਲ ਨਹੀਂ ਲੁਕੋਈ, ਤੁਹਾਨੂੰ ਸਾਰਾ ਕੁਝ ਸੱਚ ਦੱਸਿਆ ਵਾ।
ਹੁਣ ਸੱਚ ਦੱਸੀ।
ਪੁੱਛੋ।
ਚਾਚੀ ਆਈ, ਕੋਈ ਗੱਲ ਗੁੱਲ ਕਰਕੇ ਗਈ ਵੱਧ ਘੱਟ?
ਚਾਚੀ?
ਹਾਂ।
ਇੱਕ ਗੱਲ ਕਰਕੇ ਗਈ, ਗਈ, ਗਈ।
ਕਿਹੜੀ ਗੱਲ, ਕਿਹੜੀ ਗੱਲ, ਕਿਹੜੀ ਗੱਲ, ਕਿਹੜੀ ਗੱਲ?